ਜੈ ਵਾਲਮੀਕੀ ਜੀ। ਮੈਂ ਪਵਨ ਦਰਾਵ- ਦਰਾਵਿੜ, ਚੇਅਰਮੈਨ ਮਹਾਸਨਾਨ ਪ੍ਰਬੰਧਕ ਕਮੇਟੀ ਭਾਰਤ। ਪਰ ਅੱਜ ਦਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉਹ ਤੁਹਾਨੂੰ ਸਾਰੇ ਮੀਡੀਆ ਨੂੰ ਵੀ ਪਤਾ ਹੈ ਕਿ ਜਿਹੜੀ ਸਤਾਈ ਤਰੀਕ ਨੂੰ ਜਿਹੜੀ ਘਟਨਾ ਹੋਈ ਹੈ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿੱਚ, ਔਰ ਕੁਝ ਸ਼ਰਾਰਤੀ ਲੋਕਾਂ ਨੇ, ਕੁਝ ਗੁੰਡੇ ਲੋਕਾਂ ਨੇ, ਓਮ ਪ੍ਰਕਾਸ਼ ਗੱਬਰ ਟੀਮ ਨੇ ਜੋ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਹੈ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਦੇ ਅੱਗੇ, ਉਹ ਬਹੁਤ ਘਿਨਾਉਣੀ ਹਰਕਤ ਹੈ, ਬਹੁਤ ਸ਼ਰਮਨਾਕ ਗੱਲ ਹੈ। ਜਿਹੜਾ ਝੰਡੇ ਦਾ ਵਿਵਾਦ ਸੀ, ਪੂਰੇ ਭਾਰਤ ਵਿੱਚ ਵਿਵਾਦ ਸੀ ਕਿ ਜਦੋਂ ਵੀ ਝੰਡਾ ਚੜ੍ਹੇਗਾ, ਪੂਰੇ ਵਾਲਮੀਕੀ ਸਮਾਜ ਦੀ ਸਹਿਮਤੀ ਨਾਲ ਔਰ ਸਮਾਜ ਦੀ ਸਹਿਮਤੀ ਨਾਲ ਚੜ੍ਹੇਗਾ। ਜਿਹੜੇ ਧਰਮ ਗੁਰੂ ਆ ਜਾਂ ਸਮਾਜਿਕ ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨਾਂ ਦੀ ਸਹਿਮਤੀ ਨਾਲ ਝੰਡਾ ਚੜ੍ਹੇਗਾ, ਔਰ ਜਬਰੀ ਗੁੰਡਾਗਰਦੀ ਨਾਲ ਝੰਡਾ ਚੜਾਇਆ ਗਿਆ ਵਾ। ਉਸ ਰੋਸ਼ ਵਜੋਂ ਕਿ ਉਹ ਝੰਡਾ ਉਤਾਰਿਆ ਜਾਵੇ ਔਰ ਦੋਸ਼ੀਆਂ ਤੇ ਪਰਚਾ ਦਰਜ ਕੀਤਾ ਜਾਵੇ।
ਤੇ ਸਰ, ਭੰਡਾਰੀ ਪੁਲ ਕਿੰਨੀ ਦੇਰ ਤੱਕ ਬੰਦ ਰਹੇਗਾ?
ਇਹ ਸ਼ਾਮ ਛੇ ਵਜੇ ਤੱਕ ਬੰਦ ਰਹੇਗਾ ਜੀ।
ਤੇ ਕੋਈ ਆਉਣ ਜਾਣ ਵਾਲੀ ਸੰਗਤ ਨੂੰ ਕੀ ਮੈਸੇਜ ਹੈ ਤੁਹਾਡੇ?
ਆਉਣ ਜਾਣ ਵਾਲੀ ਸੰਗਤ ਨੂੰ ਇਹੀ ਆ ਬੇਨਤੀ ਆ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ। ਸਾਡੀ ਇਹ ਦੁੱਖ ਦੀ ਘੜੀ ਆ, ਉਹ 'ਚ ਸਾਡਾ ਸਾਥ ਦੇਣ। ਸਾਨੂੰ ਚਾਅ ਨਹੀਂ ਆ, ਸਾਨੂੰ ਸ਼ੌਕ ਨਹੀਂ ਆ ਕਿ ਅਸੀਂ ਆਮ ਲੋਕਾਂ ਨੂੰ ਤੰਗ ਕਰੀਏ, ਪਰ ਦਲਿਤਾਂ ਨੂੰ ਜਦੋਂ ਵੀ ਇਨਸਾਫ ਮਿਲਿਆ, ਸੜਕਾਂ ਦੇ ਉੱਤੇ ਆ ਕੇ ਇਨਸਾਫ ਮਿਲਿਆ।
ਇਹ ਹਰ ਧਰਮ ਦਾ ਇੱਕ ਮਸਲਾ ਹੋ ਜਾਂਦਾ ਹੈ ਜੀ, ਕੀ ਕਹਿਣਾ ਚਾਹੁੰਦੇ ਹੋ? ਬਾਕੀ ਵੀ ਧਰਮ ਤੁਹਾਡੇ ਨਾਲ ਆ ਸਕਦੇ ਆ?
ਨਹੀਂ ਜੀ, ਸਾਡੇ ਨਾਲ ਸਾਰੇ ਧਰਮ ਆਏ। ਜੇ ਅਸੀਂ ਉਹਨਾਂ ਨਾਲ ਖੜਦੇ ਹਾਂ, ਉਹ ਵੀ ਸਾਡੇ ਨਾਲ ਖੜੇ ਆ। ਔਰ ਇਹ ਬਹੁਤ ਗਮਗੀਨ ਮਸਲਾ ਹੈ ਝੰਡਿਆਂ ਦਾ, ਕਿਉਂਕਿ ਝੰਡਿਆਂ ਤੋਂ ਦੇਸ਼ਾਂ ਦੀ ਪਹਿਚਾਣ ਹੁੰਦੀ ਆ, ਝੰਡਿਆਂ ਤੋਂ ਧਰਮਾਂ ਦੀ ਪਹਿਚਾਣ ਹੁੰਦੀ ਆ, ਹਨਾ? ਇਸ ਕਰਕੇ ਇਹ ਜਿਹੜੀ ਗੰਦੀ ਹਰਕਤ ਹੋਈ ਆ ਓਮ ਪ੍ਰਕਾਸ਼ ਗੱਬਰ ਵੱਲੋਂ, ਉਹਦੀ ਪੂਰੀ ਟੀਮ ਤੇ ਪਰਚਾ ਦਰਜ ਕੀਤਾ ਜਾਵੇ ਤੇ ਜੋ ਸਥਿਤੀ ਪਹਿਲਾਂ ਸੀ ਉੱਥੇ ਵਾਲਮੀਕੀ ਤੀਰਥ ਦੀ, ਉਹੀ ਬਣਾਈ ਜਾਵੇ।
ਤੇ ਸ਼ਸ਼ੀ ਨੇ ਦੱਸਿਆ ਜੀ ਲਾਲ ਝੰਡੇ ਅੱਜ ਉੱਥੇ ਬੜੇ ਵਿਖਾਏ ਗਏ ਸੀ।
ਹਾਂ,
ਲਾਲ ਝੰਡੇ ਕਹਿੰਦੇ, ਸ਼ਸ਼ੀ ਜੀ ਨੇ ਇਹ ਵੀ ਕਿਹਾ ਵਾ ਕਿ ਬਾਕੀ ਧਰਮਾਂ ਦੇ ਵੀ ਹੋ ਸਕਦੇ ਨੇ।
ਬਿਲਕੁਲ, ਅਸੀਂ ਇਹ ਇੱਕ ਅਲੱਗ ਪਹਿਚਾਣ ਦੇਣਾ ਚਾਹੁੰਦੇ ਹਾਂ ਕਿ ਹੋਰ ਕੋਈ ਝੰਡਾ ਚੜਾ ਦਿਓ, ਲਾਲ ਝੰਡੇ ਹੋਰ ਦੇਵੀ ਦੇਵਤਿਆਂ ਦੇ ਵੀ ਹੈਗੇ ਆ, ਬਜਰੰਗ ਦਲ ਦੇ ਵੀ ਹੈਗੇ ਆ। ਅਸੀਂ ਕੁਝ ਅਲੱਗ ਪਹਿਚਾਣ ਦੇਣਾ ਚਾਹੁੰਦੇ ਹਾਂ। ਜ਼ਰੂਰੀ ਨਹੀਂ ਨੀਲਾ ਹੋਵੇ ਜਾਂ ਪੀਲਾ ਹੋਵੇ ਜਾਂ ਖੱਟਾ ਹੋਵੇ, ਹਨਾ, ਹਰਾ ਹੋਵੇ। ਕੋਈ ਬੁੱਧੀਜੀਵੀ ਲੋਕ ਬੈਠਣ, ਕੋਈ ਝੰਡਾ ਚੜਾ ਦੇਣ ਉੱਥੇ, ਪਰ ਸਹਿਮਤੀ ਨਾਲ।
ਮੇਨ ਮੰਗ ਕੀ ਹੈ? ਧਰਨਾ ਕਿੰਨੀ ਦੇਰ ਜਾਰੀ ਰਹੇਗਾ?
ਧਰਨਾ ਰਹੇਗਾ ਜੀ, ਛੇ ਵਜੇ ਤੱਕ ਰਹੇਗਾ। ਜਿੰਨਾ ਚਿਰ ਸਾਡੀ ਮੰਗ ਨਹੀਂ ਮੰਨੀ ਜਾਂਦੀ, ਫਿਰ ਚੌਵੀ ਘੰਟੇ ਵੀ ਰਹਿ ਸਕਦਾ ਹੈ।
ਪ੍ਰਕਾਸ਼ ਨਾਰੀਆ, ਮੈਂ ਚੇਅਰਮੈਨ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ। ਮੇਰੇ ਨਾਲ ਰਿੰਕੂ ਜੀ ਐਮ ਜੀ, ਪਦਾਨੰਦ ਮਲਹੋਤਰਾ ਜਿਹੜੇ ਜਨਰਲ ਸੈਕਟਰੀ, ਉਹ ਖੜੇ ਨੇ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਪੂਰੇ ਵਾਲਮੀਕੀ ਸਮਾਜ ਵੱਲੋਂ ਹੈ। ਔਰ ਜਿਹੜੀਆਂ ਘਟਨਾਵਾਂ ਜਿਹੜੀਆਂ ਮੀਡੀਆ ਦੇ ਜ਼ਰੀਏ ਤੁਸੀਂ ਵੀ ਦੇਖੀਆਂ, ਉਹ ਬਹੁਤ ਦੁਖਦਾਈ ਨੇ। ਪਾਵਨ ਵਾਲਮੀਕੀ ਤੀਰਥ ਪੂਰੇ ਭਾਰਤ ਦੇ ਅੰਦਰ ਵਾਲਮੀਕੀ ਸਮਾਜ ਦਾ ਇੱਕ ਇੱਕ ਤੀਰਥ ਹੈ, ਜਿਹਨੂੰ ਪਾਵਨ ਵਾਲਮੀਕੀ ਤੀਰਥ ਕਹਿੰਦੇ ਨੇ। ਲੇਕਿਨ ਉੱਥੇ ਜਿਹੜੀ ਹੁੱਲੜਬਾਜ਼ੀ ਹੋਈ ਹੈ, ਉਹ ਬੇਹੱਦ ਅਫਸੋਸਨਾਕ ਹੈ। ਤੁਸੀਂ ਦੇਖਿਆ ਕਿ ਲੋਕ ਜਿਹੜੇ ਜਿਨ੍ਹਾਂ ਦੀ ਸ਼ਰਧਾ ਆਸਥਾ ਨਹੀਂ, ਕਿਉਂਕਿ ਜਿਹਦੀ ਸ਼ਰਧਾ ਹੋਏਗੀ ਉਹ ਤਾਂ ਪ੍ਰਮਾਤਮਾ ਦੀ ਮੂਰਤੀ ਤੇ ਨਹੀਂ ਚੜ੍ਹ ਸਕਦਾ, ਜਿਹਦੀ ਸ਼ਰਧਾ ਹੋਏਗੀ ਉਹ ਪ੍ਰਮਾਤਮਾ ਦੇ ਗੱਲੇ ਤੇ ਨਹੀਂ ਚੜ੍ਹ ਸਕਦਾ, ਜਿਹਦੀ ਸ਼ਰਧਾ ਹੋਏਗੀ ਉਹ ਪ੍ਰਮਾਤਮਾ ਦੇ ਕੰਪਲੈਕਸ ਤੇ ਨਹੀਂ ਚੜ੍ਹ ਸਕਦਾ। ਇਸ ਕਰਕੇ ਉਹਨਾਂ ਲੋਕਾਂ 'ਚ ਸ਼ਰਧਾ ਨਹੀਂ ਸੀ ਔਰ ਉਹਨਾਂ ਨੇ ਆਪਣੀ ਜਿਹੜੀ ਸ਼ਰਧਾ ਨਹੀਂ ਹੈਗੀ, ਉਹਦਾ ਪ੍ਰਗਟਾਵਾ ਬਦਮਾਸ਼ੀ ਦੇ ਰੂਪ ਦੇ ਵਿੱਚ ਕੀਤਾ।
ਨਾਰੇ ਜੀ, ਉੱਥੇ ਜਿਹੜੇ ਲਾਲ ਝੰਡੇ ਵਿਖਾਏ ਗਏ ਨੇ, ਲਾਲ ਝੰਡੇ ਹਰ ਧਰਮ ਦੇ ਹੋਰ ਵੀ ਹੋ ਸਕਦੇ ਨੇ, ਕੀ ਕਾਰਨ ਕੀ ਹੈ?
ਦੇਖੋ ਜੀ, ਹਰ ਝੰਡਾ ਜਿਹੜਾ ਆ ਸਾਰੇ ਧਰਮਾਂ ਦਾ ਝੰਡਾ ਹੁੰਦਾ, ਪਰ ਉਹਦੀ ਇੱਕ ਮਰਿਆਦਾ ਤੇ ਹੁੰਦੀ ਹੈ। ਅਸੀਂ ਕਹਿੰਦੇ ਆ ਵੀ ਜੇ ਲਾਲ ਝੰਡਾ ਲਾਉਣਾ ਸੀ, ਉਹਦੀ ਕੋਈ ਮਰਿਆਦਾ ਹੋਣੀ ਚਾਹੀਦੀ ਸੀ, ਕੋਈ ਪੂਜਾ ਪਾਠ ਹੁੰਦਾ, ਕੋਈ ਸਿਸਟਮ ਹੁੰਦਾ। ਏਦਾਂ ਥੋੜੀ ਵੀ ਦੌੜੇ ਜਾਓ, ਭੱਜੇ ਜਾਓ ਉਹਦੇ ਵੱਲ, ਐ ਲੱਗਦਾ ਤੀਰਥ ਤੇ ਜਿਵੇਂ ਕੋਈ ਹਮਲਾ ਕਰ ਰਹੇ ਨੇ। ਕੋਈ ਤਲਵਾਰਾਂ ਫੜੀਆਂ ਕਿਸੇ ਨੇ, ਗੰਡਾਸੀਆਂ ਫੜੀਆਂ ਕਿਸੇ ਨੇ, ਡੰਡੇ ਫੜਿਆ, ਕੋਈ ਉੱਤੇ ਚੜ੍ਹ ਰਿਹਾ ਕੋਈ। ਇਹ ਨਹੀਂ ਹੈ, ਇਹ ਬੇਹੱਦ ਅਫਸੋਸਨਾਕ ਹੈ ਔਰ ਇਹਦੀ ਨਿੰਦਾ ਕਰ।
ਨਾਲੇ ਜੀ ਉਹ ਵੀ ਤੁਹਾਡੇ ਹੀ ਭਰਾ ਨੇ, ਵਾਲਮੀਕਿ ਭਾਈਚਾਰੇ ਵੱਲੋਂ ਵੀ ਉਹ ਵੀ ਆਪਣੇ ਆਪ ਨੂੰ ਘੁਮਾਉਂਦੇ ਨੇ, ਕੀ ਕਾਰਨ ਕਿ ਇੱਕ ਆਪਣੇ ਤੀਰਥ ਦੇ ਉੱਤੇ ਏਦਾਂ ਗੁੰਡਾਗਰਦੀ ਕਰਨਾ ਕਿੱਦਾਂ ਦਾ?
ਦੇਖੋ ਜੀ, ਜਿੱਥੋਂ ਤੱਕ ਸਾਡਿਆਂ ਦੀ ਗੱਲ ਹੈ, ਜਿਹੜਾ ਪ੍ਰਮਾਤਮਾ ਦਾ ਸਤਿਕਾਰ ਨਹੀਂ ਕਰ ਸਕਦਾ, ਜਿਹੜਾ ਪ੍ਰਮਾਤਮਾ ਦਾ ਅਨਾਦਰ ਕਰਦਾ, ਉਹ ਸਾਡਾ ਭਰਾ, ਸਾਡਾ ਭਾਈਚਾਰਾ ਹੋ ਹੀ ਨਹੀਂ ਸਕਦਾ।